ਹਾਂ ਵੀ ਵੀਰੋ, ਪਰਮਾਤਮਾ ਦੇ ਚਰਨਾਂ ਚੋਂ ਥੋੜੇ ਲਫ਼ਜ਼ਾਂ ਵਿੱਚ ਇਜਾਜ਼ਤ ਲਵਾਂਗੇ, ਬਾਬਾ ਸਫੈਦਿਆਂ ਵਾਲੇ ਦੇ ਚਰਨਾਂ ਚੋਂ। ਸੋ ਆਓ ਪੰਜਾਬੀ ਡਿਊਟ ਗਾਇਕੀ ਦਾ ਇੱਕ ਦੌਰ ਸ਼ੁਰੂ ਕਰਦੇ ਹਾਂ। ਮਾੜਾ ਚੰਗਾ ਜਿੱਦਾਂ ਦਾ ਆਉਂਦਾ ਪ੍ਰਵਾਨ ਕਰਿਓ। ਸ਼ਰਨਜੀਤ ਦੀ ਵੋਕਲ। ਜਦੋਂ ਕੋਈ ਮੁੰਡਾ ਗੱਭਰੂ ਹੁੰਦਾ ਹੈ, ਉਹਦੀਆਂ ਕੁਝ ਰੀਝਾਂ ਹੁੰਦੀਆਂ ਨੇ। ਜਦੋਂ ਕੋਈ ਲੜਕੀ ਮੁਟਿਆਰ ਹੁੰਦੀ ਹੈ, ਉਹਦੀਆਂ ਵੀ ਕੁਝ ਰੀਝਾਂ ਹੁੰਦੀਆਂ ਨੇ। ਜਦੋਂ ਕੋਈ ਮੁੰਡਾ ਗੱਭਰੂ ਹੁੰਦਾ ਹੈ, ਉਹਦੀਆਂ ਕੀ ਰੀਝਾਂ ਹੁੰਦੀਆਂ ਨੇ। ਜਦੋਂ ਕੋਈ ਮੁੰਡਾ ਗੱਭਰੂ ਹੁੰਦਾ ਹੈ, ਉਹਦੀਆਂ ਕੀ ਰੀਝਾਂ ਹੁੰਦੀਆਂ ਨੇ। ਕਦੋਂ ਮੇਰੇ ਮੱਥੇ ਤੇ ਸਿਹਰਾ ਵੱਜੇਗਾ, ਕਦੋਂ ਮੈਂ ਘੋੜੀ ਤੇ ਚੜਾਂਗਾ, ਤੇ ਕਦੋਂ ਕਿਸੇ ਦੀ ਬੇਬੇ ਅੱਡੀਆਂ ਚੁੱਕ ਚੁੱਕ ਉਡੀਕਦੀ ਹੋਏਗੀ, ਸ਼ਿੰਦੋ ਦਾ ਪ੍ਰਾਹੁਣਾ, ਮਿੰਦੋ ਦਾ ਪ੍ਰਾਹੁਣਾ ਜਾਂ ਬੀਰੋ ਦਾ ਪ੍ਰਾਹੁਣਾ ਕਿੱਧਰੋਂ ਤੁਰਿਆ ਆਉਂਦਾ। ਜਦੋਂ ਕੋਈ ਲੜਕੀ ਮੁਟਿਆਰ ਹੁੰਦੀ ਹੈ, ਉਹਦੀਆਂ ਵੀ ਕੁਝ ਰੀਝਾਂ ਹੁੰਦੀਆਂ ਨੇ। ਕਦੋਂ ਮੇਰੇ ਹੱਥਾਂ ਤੇ ਮਹਿੰਦੀ ਲੱਗੇਗੀ, ਕਦੋਂ ਕਿਸੇ ਦੀ ਫੁੱਲਾਂ ਵਾਲੀ ਕਾਰ 'ਚ ਬਹਿ ਕੇ ਉਹਦੇ ਪਿੰਡ ਲੁਧਿਆਣੇ ਨੂੰ ਜਾਵਾਂਗੀ, ਕਦੋਂ ਕਿਸੇ ਦੇ ਪਿੰਡ ਦੀਆਂ ਕੁੜੀਆਂ ਸ਼ਾਮਾਂ ਨੂੰ ਇਕੱਠੀਆਂ ਹੋ ਕੇ ਮੈਨੂੰ ਵੇਖਣ ਆਉਣਗੀਆਂ, ਸ਼ਿੰਦੇ ਦੀ ਵਹੁਟੀ, ਮਿੰਦੇ ਦੀ ਵਹੁਟੀ ਜਾਂ ਵੀਰੇ ਦੀ ਵਹੁਟੀ ਵੇਖਣ ਜਾਣਾ ਹੈ। ਵਕਤ ਦੀ ਗੱਲ, ਗੱਭਰੂ ਹੈ ਦਿਓਰ, ਮਾਂ ਵਰਗੀ ਭਰਜਾਈ ਦੇ ਨੇੜੇ ਹੋ ਹੋ ਬਹਿੰਦਾ ਹੈ। ਕਹਿਣ ਲੱਗਦਾ ਕਿਤੇ ਚੰਗਾ ਟੋਟਾ ਲੱਭ ਕੇ, ਚੰਗਾ ਜੀਵਨ ਸਾਥੀ ਲੱਭ ਕੇ, ਚੰਗੀ ਸੁਨੱਖੀ ਮੁਟਿਆਰ ਲੱਭ ਕੇ ਮੇਰਾ ਟਾਂਕਾ ਫਿੱਟ ਕਰ ਦਿਓ, ਵਿਆਹ ਸ਼ਾਦੀ ਕਰ ਦਿਓ। ਕਹਿਣ ਲੱਗਦਾ ਹੈ ਮਾਂ ਵਰਗੀ ਭਰਜਾਈ ਨੂੰ ਸੰਗ ਜਾਂਦਾ ਹੈ, ਕਹਿਣ ਲੱਗਦਾ ਸੰਗ ਜਾਂਦਾ ਹੈ। ਇੱਕ ਦਿਨ ਵਿਚਾਰੀ ਪੁੱਛ ਹੀ ਲੈਂਦੀ ਹੈ, ਕਹਿੰਦੀ ਹੋ ਗਿਆ ਜਵਾਨ ਵੇ ਤੂੰ ਰਹਿਣਾ ਪਰੇਸ਼ਾਨ, ਹੁਣ ਲੱਗਦਾ ਵਿਆਹ ਦੀ ਰੱਖੇ ਝਾਕ ਨਿੱਕਿਆ, ਵੀਰ ਤੇਰਾ ਮਨ ਜੇ ਤਾਂ ਪੇਕਿਆਂ ਨੂੰ ਜਾਵਾਂ, ਛੋਟੀ ਭੈਣ ਦਾ ਲਿਆਵਾਂ ਤੈਨੂੰ ਸਾਕ ਨਿੱਕਿਆ। ਅੰਨਾ ਕੀ ਭਾਲੇ ਦੋ ਅੱਖਾਂ, ਕਹਿੰਦਾ ਹੱਥ ਵੀ ਜੜਾ ਲੈ ਭਾਬੀ ਵੀਰੇ ਨੂੰ ਮਨਾ ਲੈ, ਮੈਨੂੰ ਚੜ ਗਿਆ ਇੱਕੀਆਂ ਨੀ ਸਾਲ ਭਾਬੀਏ, ਅੱਸੂ ਦੇ ਨਰਾਤਿਆਂ ਨੂੰ ਖਿੱਚਦੇ ਨੀ ਕੰਡਾ, ਸੁੱਕਾ ਲੰਘ ਜੇ ਨਾ ਐਤਕੀ ਸਿਆਲ ਭਾਬੀਏ। ਹੈਲੋ ਬਾਊ, ਕਿੱਥੇ ਆ? 5:30 ਤੇ ਆ ਜਾਏਗਾ? ਹਾਂ, ਮੈਂ ਕਿਹਾ ਕਿਤੇ ਭੁੱਲ ਨਾ ਗਿਆ ਮੈਂ। ਹੋ ਗਿਆ ਜਵਾਨ ਵੇ ਤੂੰ ਰਹਿਣਾ ਪਰੇਸ਼ਾਨ। ਆਹਾ ਥੋੜਾ ਵਧਾ ਕੇ ਲੈ।
ਹੋ ਗਿਆ ਜਵਾਨ ਵੇ ਤੂੰ ਰਹਿਣਾ ਪਰੇਸ਼ਾਨ, ਹੋ ਗਿਆ ਜਵਾਨ ਵੇ ਤੂੰ ਰਹਿਣਾ ਪਰੇਸ਼ਾਨ, ਹੁਣ ਲੱਗਦਾ ਵਿਆਹ ਦੀ ਰੱਖ ਝਾਕ ਨਿੱਕਿਆ।
ਆਹੇ ਬੋਲਾਂ ਦੇ ਵਿੱਚ ਰਿਦਮ ਘੱਟ।
ਤੇਰਾ ਮਨ ਜਿਹਦਾ ਪੇਕਿਆਂ ਨੂੰ ਜਾਵਾਂ, ਛੋਟੀ ਭੈਣ ਦਾ ਲਿਆਵਾਂ ਤੈਨੂੰ ਸਾਕ ਨਿੱਕਿਆ। ਵੀਰ ਤੇਰਾ ਮਨ ਜਿਹਦਾ ਪੇਕਿਆਂ ਨੂੰ ਜਾਵਾਂ, ਛੋਟੀ ਭੈਣ ਦਾ ਲਿਆਵਾਂ ਤੈਨੂੰ ਸਾਕ ਨਿੱਕਿਆ। ਹੋ ਗਿਆ ਜਵਾਨ ਵੇ ਤੂੰ ਰਹਿਣਾ ਪਰੇਸ਼ਾਨ।
ਹੱਥ ਵੀ ਚੜਾ ਲੈ ਭਾਬੀ ਵੀਰੇ ਨੂੰ ਮਨਾ ਲੈ, ਹੱਥ ਵੀ ਚੜਾ ਲੈ ਭਾਬੀ ਵੀਰੇ ਨੂੰ ਮਨਾ ਲੈ, ਮੈਨੂੰ ਚੜ ਗਿਆ ਇੱਕੀਆਂ ਨੀ ਸਾਲ ਭਾਬੀ ਏ। ਅੱਸੂ ਦੇ ਨਰਾਤਿਆਂ ਨੂੰ ਖਿੱਚਦੇ ਨੀ ਕੰਡਾ, ਸੁੱਕਾ ਲੰਘ ਜੇ ਨਾ ਐਤਕੀ ਸਿਆਲ ਭਾਬੀ ਏ। ਅੱਸੂ ਦੇ ਨਰਾਤਿਆਂ ਨੂੰ ਖਿੱਚਦੇ ਨੀ ਕੰਡਾ, ਸੁੱਕਾ ਲੰਘ ਜੇ ਨਾ ਐਤਕੀ ਸਿਆਲ ਭਾਬੀ ਏ। ਹੱਥ ਵੀ ਚੜਾ ਲੈ ਭਾਬੀ ਵੀਰੇ ਨੂੰ ਮਨਾ ਲੈ। ਆ ਆਜੋ ਆਜੋ।
ਭਾਬੀ ਭਾਬੀ ਕਰਦਾ ਤੂੰ ਥੱਕਦਾ ਨਹੀਂ ਵੇ, ਹੁਣ ਫਿਰੇ ਪਿੱਛੇ ਅੱਗੇ।
ਆਹੋ।
ਕੂੜੇ ਵਾਲੀ ਵੀਣੀ ਦਾ ਤੂੰ ਲੱਭਦਾ ਸਰਾਣਾ, ਤੇਰੇ ਲੱਛਣਾਂ ਤੋਂ ਲੱਗੇ। ਕੂੜੇ ਵਾਲੀ ਵੀਣੀ ਦਾ ਤੂੰ ਲੱਭਦਾ ਸਰਾਣਾ, ਤੇਰੇ ਲੱਛਣਾਂ ਤੋਂ ਲੱਗੇ।
ਆਹੋ।
ਮੰਨ ਜਾ ਨਾ ਮੰਨ ਵੇ ਤੂੰ ਪਾਲਦਾ ਏ ਰਨ, ਮੰਨ ਜਾ ਨਾ ਮੰਨ ਵੇ ਤੂੰ ਪਾਲਦਾ ਏ ਰਨ, ਤਾਈਓ ਭਾਬੀ ਦੇ ਖਡਾਉਣਾ ਏ ਜਵਾਕ ਨਿੱਕਿਆ।
ਆਹੋ।
ਵੀਰ ਤੇਰਾ ਮਨ ਜਿਹਦਾ ਪੇਕਿਆਂ ਨੂੰ ਜਾਵਾਂ, ਛੋਟੀ ਭੈਣ ਦਾ ਲੈ ਆਵਾਂ ਤੈਨੂੰ ਸਾਕ ਨਿੱਕਿਆ। ਵੀਰ ਤੇਰਾ ਮਨ ਜਿਹਦਾ ਪੇਕਿਆਂ ਨੂੰ ਜਾਵਾਂ, ਛੋਟੀ ਭੈਣ ਦਾ ਲੈ ਆਵਾਂ ਤੈਨੂੰ ਸਾਕ ਨਿੱਕਿਆ। ਹੋ ਗਿਆ ਜਵਾਨ ਵੇ ਤੂੰ ਰਹਿਣਾ ਪਰੇਸ਼ਾਨ।
ਸੋਨੇ ਦੀਆਂ ਵੰਗਾਂ ਪੰਜ ਡਿਸਕੋ ਤੇ ਸੂਟ ਕੰਨੀ ਵਾਲੀਆਂ ਕੜਾ ਦੂੰ, ਮੱਥੇ ਵਾਲਾ ਟਿੱਕਾ ਭਾਬੀ ਨੱਕ ਵਾਲੀ ਨੱਥ ਸਾਰੀ ਸੋਨੇ 'ਚ ਜੜਾ ਦੂੰ। ਕੁੱਤੀਆਂ ਕਰੂੰਗਾ ਤੇਰਾ ਪਾਣੀ ਵੀ ਭਰੂੰਗਾ, ਕੁੱਤੀਆਂ ਕਰੂੰਗਾ ਤੇਰਾ ਪਾਣੀ ਵੀ ਭਰੂੰਗਾ, ਰੱਖੂੰ ਬੇਬੇ ਨਾਲ ਵੱਧ ਕੇ ਖਿਆਲ ਭਾਬੀ ਏ। ਅੱਸੂ ਦੇ ਨਰਾਤਿਆਂ ਨੂੰ ਖਿੱਚਦੇ ਨੀ ਕੰਡਾ, ਸੁੱਕਾ ਲੰਘ ਜੇ ਨਾ ਐਤਕੀ ਸਿਆਲ ਭਾਬੀ ਏ।
ਵੀਰ ਤੇਰਾ ਮਨ ਜਿਹਦਾ ਪੇਕਿਆਂ ਨੂੰ ਜਾਵਾਂ, ਛੋਟੀ ਭੈਣ ਦਾ ਲੈ ਆਵਾਂ ਤੈਨੂੰ ਸਾਕ ਨਿੱਕਿਆ।
ਅੱਸੂ ਦੇ ਨਰਾਤਿਆਂ ਨੂੰ ਖਿੱਚਦੇ ਨੀ ਕੰਡਾ, ਸੁੱਕਾ ਲੰਘ ਜੇ ਨਾ ਐਤਕੀ ਸਿਆਲ ਭਾਬੀ ਏ।
ਤੇਰਾ ਮਨ ਜਿਹਦਾ ਪੇਕਿਆਂ ਨੂੰ ਜਾਵਾਂ, ਛੋਟੀ ਭੈਣ ਦਾ ਲੈ ਆਵਾਂ ਤੈਨੂੰ ਸਾਕ ਨਿੱਕਿਆ।
ਮੇਰੇ ਵੀਰਾਂ ਦੀ ਫਰਮਾਇਸ਼ ਇੱਕ ਵੀਰੇ ਇੱਕੋ ਦੀ ਫੇਰ ਬੇਨਤੀ ਕਰੂੰਗਾ, ਥੋੜਾ ਜਿੰਨਾ ਘੱਟ ਕਰਕੇ ਮੈਂ ਬੁੱਗੇ ਵੀਰ ਨਾਲ, ਛੋਟੇ ਵੀਰ ਨਾਲ, ਛੋਟੇ ਭਰਾ ਨਾਲ ਥੋੜੀ ਜਿਹੀ ਗੱਲ ਕਰਨੀ ਹੈ ਨਾ, ਥੋੜਾ ਇਹਨੂੰ ਚੁੱਕ ਕੇ। ਇਹ ਆਪਰੇਟਰ ਵੀਰੇ ਸ਼ਰਨਜੀਤ ਨੂੰ ਥੋੜਾ ਜਿਹਾ ਚੁੱਕ ਕੇ ਰੱਖ, ਮਤਲਬ ਇੱਥੋਂ ਹੀ, ਇੱਥੇ ਨਾ ਚੁੱਕਣਾ ਜੀ, ਇੱਥੋਂ ਚੁੱਕ ਕੇ ਰੱਖ ਇਦਾਂ ਦੇ। Thank you. ਛੋਟੇ ਬਾਊ ਆਉਣ ਵਾਲੀ ਕੈਸਟ। ਹਾਂ, ਹੋ ਨਿੱਤ ਦੇ ਉਲਾਮੇ ਤੇਰੇ। ਹਾਂਜੀ ਰਿਦਮ ਵੀਰੇ, ਆਵਾਜ਼ ਸਿਰਫ ਇੰਨੀ ਕੁ ਹੋਵੇ ਥੋੜਾ। ਵੀਰੇ ਵਾਰਡਿੰਗ, ਆਉਣ ਵਾਲੀ ਟੇਪ, ਆਉਣ ਵਾਲੀ ਟੇਪ ਸ਼ਰਨਜੀਤ ਜੀ ਨੇ ਗਾਈ ਹੈ। ਉਹ ਜਿੰਨਾ ਕਿ ਤੁਹਾਨੂੰ ਫਰਕ ਲੱਗ ਰਿਹਾ ਹੈ ਉਹ ਮਸ਼ੀਨਾਂ ਦੇ ਵਿੱਚ ਨਹੀਂ ਹੁੰਦਾ, ਉਹਦੇ ਨਾਲ ਕੱਢ ਲੈਂਦੇ ਆ। ਔਰ ਜੋ ਆਵਾਜ਼ ਤੁਸੀਂ ਫੁੱਲਾਂ ਵਾਲੀ ਰਜਾਈ 'ਚ ਸੁਣੀ ਹੈ, ਉਹੀ ਆਵਾਜ਼ ਤੁਹਾਡੇ ਰੂਬਰੂ 10-15 ਦਿਨ ਤੱਕ। ਖਿਆਲ ਕਰਨਾ ਜਰਾ। ਹਾਂ ਬੱਚਿਓ ਕਿੱਥੇ ਹੋ? ਹੋ ਨਿੱਤ ਦੇ ਉਲਾਮੇ ਤੇਰੇ, ਨਿੱਤ ਦੇ ਉਲਾਮੇ ਤੇਰੇ ਨਿੱਕਿਆ ਦਿਓਰਾ ਕੀਤਾ ਮਾਪਿਆਂ ਨੂੰ ਤੰਗ।
ਮਾਪਿਆਂ ਨੂੰ ਤੰਗ
ਹਾਂ ਬਈ,
ਹੋ ਨਿੱਤ ਦੇ ਉਲਾਂਬੇ ਤੇਰੇ ਨਿੱਕਿਆ ਦਿਓਰਾ ਕੀਤਾ ਮਾਪਿਆਂ ਨੂੰ ਤੰਗ।
ਹਾਂਜੀ ਹਾਂਜੀ,
ਵੇ ਕਿੱਥੋਂ ਤੇਰੇ ਵਾਸਤੇ ਮੈਂ ਰਿਸ਼ਤਾ ਲਿਆਵਾਂ, ਵੇਲਾ ਫਿਰਦਾ ਏ ਨੰਗ। ਨਿੱਤ ਦੇ ਉਲਾਂਬਿਆਂ ਨੇ ਨਿੱਕਿਆ।
ਇੱਕ ਮਿੰਟ ਜੀ, ਇੱਕ ਮਿੰਟ ਵੀਰੇ, ਜਰਾ ਢੋਲ ਹੋਣਾ ਨਾ ਭਾਬੀ ਦੇ ਨਾਂ ਤੇ। ਉਹ ਨਿੱਤ ਦੇ ਉਲਾਮੇ ਤੇਰੇ ਨਿੱਕਿਆ ਦਿਓਰਾ,
ਉਹ ਨਿੱਤ ਦੇ ਉਲਾਂਬੇ ਤੇਰੇ ਨਿੱਕਿਆ ਦਿਓਰਾ ਕੀਤਾ ਮਾਪਿਆਂ ਨੂੰ ਤੰਗ।
ਨਾ ਵਰਗੀ।
ਉਹ ਨਿੱਤ ਦੇ ਉਲਾਂਬੇ ਤੇਰੇ ਨਿੱਕਿਆ ਦਿਓਰਾ ਕੀਤਾ ਮਾਪਿਆਂ ਨੂੰ ਤੰਗ।
ਅੱਛਾ,
ਵੇ ਕਿੱਥੋਂ ਤੇਰੇ ਵਾਸਤੇ ਮੈਂ ਰਿਸ਼ਤਾ ਲਿਆਵਾਂ, ਵੇਲਾ ਫਿਰਦਾ ਏ ਨੰਗ। ਨਿੱਤ ਦੇ ਉਲਾਂਬਿਆਂ ਨੇ ਨਿੱਕਿਆ ਦਿਓਰਾ ਕੀਤਾ ਮਾਪਿਆਂ ਨੂੰ ਤੰਗ।
ਓਹੋ,
ਉਹ ਨਿੱਤ ਦੇ ਉਲਾਂਬਿਆਂ ਨੇ ਨਿੱਕਿਆ ਦਿਓਰਾ ਕੀਤਾ ਮਾਪਿਆਂ ਨੂੰ ਤੰਗ।
ਹਾਂ ਬਈ, ਹਾਂਜੀ। ਉਲਾਮੇ ਕਿਉਂ ਦਵਾਉਂਦਾ ਏ ਇਹ ਨਿੱਕਾ ਜਿਹਾ ਦਿਓਰ ਤੇਰੇ ਨੂੰ ਭਾਬੀ? ਹਾਂ ਬਈ, ਸੁਣ ਕੇ ਵੀਰੇ, ਮਾਈਕ ਚੁੱਕ ਕੇ। ਦਿਓਰ ਤੇਰੇ ਨੂੰ ਭਾਬੀ ਲੜਦੀ ਏ ਕੰਡ ਨੀ, ਕੰਡ ਬਾਰੇ ਸੋਚ। ਉਹ ਚੰਗਿਆਂ ਨੂੰ ਕੁੜੀਆਂ ਤਾਂ ਸਾਰੇ ਤੋਰਦੇ ਨੇ, ਭਾਬੀ ਨੰਗ ਬਾਰੇ ਸੋਚ। ਦਿਓਰ ਤੇਰੇ ਨੂੰ ਭਾਬੀ ਲੜਦੀ ਹੈ ਕੰਡ ਨੀ, ਕੰਡ ਬਾਰੇ ਸੋਚ। ਮੈਂ ਕਿਹਾ ਦਿਓਰ ਤੇਰੇ ਨੂੰ ਭਾਬੀ ਲੜਦੀ ਹੈ ਕੰਡ ਨੀ, ਕੰਡ ਬਾਰੇ ਸੋਚ। ਓਹੋ, ਹਾਂ ਬਈ, ਹਾਂ, ਰਿਦਮ ਤੋਂ ਬਹੁ, ਰਿਦਮ ਤੋਂ ਬਗੈਰ, ਕਿਉਂਕਿ ਦਿਓਰ ਭਾਬੀ ਦੀ ਗੱਲ ਹੋ ਰਹੀ ਹੈ। ਹਾਂ,
ਹੋ ਬੜਾ ਸਮਝਾਇਆ ਨਾ ਸ਼ਰਾਰਤੋਂ ਤਾਂ ਹਟਿਆ, ਪਿਛਲੇ ਮਹੀਨੇ ਨਾ ਮੈਂ ਕਾਲਜ ਚੋਂ ਕੱਟਿਆ।
ਓਹੋ, ਹਾਂ,
ਬੜਾ ਸਮਝਾਇਆ ਨਾ ਸ਼ਰਾਰਤਾਂ ਤੋਂ ਹਟਿਆ, ਪਿਛਲੇ ਮਹੀਨੇ ਨਾ ਮੈਂ ਕਾਲਜ ਚੋਂ ਕੱਟਿਆ। ਹਾਏ ਕੱਲ ਤੂੰ ਗਵਾਂਢੀਆਂ ਦੀ ਕੁੜੀ ਛੇੜਤੀ ਵੇ ਸਾਨੂੰ ਸੂਲੀ ਦਿੱਤਾ ਟੰਗ। ਓ ਕੱਲ ਤੂੰ ਗਵਾਂਢੀਆਂ ਦੀ ਕੁੜੀ ਛੇੜਤੀ ਵੇ ਸਾਨੂੰ ਸੂਲੀ ਦਿੱਤਾ ਟੰਗ।
ਅੱਛਾ,
ਵੇ ਕਿੱਥੋਂ ਤੇਰੇ ਵਾਸਤੇ ਮੈਂ ਰਿਸ਼ਤਾ ਲਿਆਵਾਂ, ਵੇਲਾ ਫਿਰਦਾ ਏ ਨੰਗ। ਤੇ ਦੇ ਉਲਾਂਬੇ ਤੇਰੇ ਨਿੱਕਿਆ ਦਿਓਰਾ ਕੀਤਾ ਮਾਪਿਆਂ ਨੂੰ ਤੰਗ। ਹੋ ਨਿੱਤ ਦੇ ਉਲਾਂਬੇ ਤੇਰੇ ਨਿੱਕਿਆ ਦਿਓਰਾ ਕੀਤਾ ਮਾਪਿਆਂ ਨੂੰ ਤੰਗ।
ਹਾਂ ਬਈ, ਹੁਣ ਮਾਂ ਵਰਗੀ ਭਾਬੀ ਹੈ ਤੇ ਜਵਾਬ ਉਦਾਂ ਦਾ ਦੇਣਾ ਚਾਹੀਦਾ ਨਾ। ਸਾਡਾ ਕਲਚਰ ਹੈ ਪੰਜਾਬ ਦਾ ਬੁੱਗੇ, ਕਲਚਰ ਹੈ, ਮਾਂ ਵਰਗੀ ਭਾਬੀ ਹੈ ਤੇ ਜਵਾਬ ਉਦਾਂ ਦਾ ਹੀ ਦੇਂਗਾ ਨਾ। ਹੋ ਨਿੱਕਾ ਜਿੰਨਾ ਦਿਓਰ ਭਾਬੀ ਪਾਲਿਆ ਜਵਾਕਾਂ ਵਾਂਗ, ਪੁੱਤਾਂ ਨਾਲੋਂ ਵੱਧ ਨਹੀਂ ਖਿਡਾ ਲਿਆ ਜਵਾਕਾਂ ਵਾਂਗ। ਨਿੱਕਾ ਜਿੰਨਾ ਦਿਓਰ ਭਾਬੀ ਪਾਲਿਆ ਜਵਾਕਾਂ ਵਾਂਗ, ਪੁੱਤਾਂ ਨਾਲੋਂ ਵੱਧ ਨਹੀਂ ਖਿਡਾ ਲਿਆ ਜਵਾਕਾਂ ਵਾਂਗ। ਲੱਗ ਜੇ ਜਵਾਕ ਨੂੰ ਸਿਆਲ ਚ ਨਾ ਠੰਡ, ਭਾਬੀ ਠੰਡ ਬਾਰੇ ਸੋਚ। ਲੱਗ ਜੇ ਜਵਾਕ ਨੂੰ ਸਿਆਲ ਚ ਨਾ ਠੰਡ, ਭਾਬੀ ਠੰਡ ਬਾਰੇ ਸੋਚ। ਚੰਗਿਆਂ ਨੂੰ ਕੁੜੀਆਂ ਤਾਂ ਸਾਰੇ ਤੋਰਦੇ ਨੇ, ਭਾਬੀ ਨੰਗ ਬਾਰੇ ਸੋਚ।
ਓਏ ਦਿਓਰ ਤੇਰੇ ਨੂੰ ਭਾਬੀ ਲੜਦੀ ਏ ਗੰਢ, ਨੀ ਗੰਢ ਬਾਰੇ ਸੋਚ। ਓਏ ਹਾਂਜੀ, ਕੀ ਫਰਮਾਨ ਹੈ ਜੀ?
ਹੋ ਵੀਰ ਆਪਣੇ ਤੋਂ ਤੂੰ ਲਫੇੜਾ ਕੱਲ ਖਾ ਲੀਆਂ, ਤੈਨੂੰ ਹੀ ਛਡਾਉਂਦੀ ਨੇ ਮੈਂ ਬਾਚੀਆਂ ਸਕਾ ਲੀਆਂ।
ਓਏ ਹੋਏ ਹੋਏ ਹੋਏ, thank you.
ਵੀਰ ਆਪਣੇ ਤੋਂ ਤੂੰ ਲਫੇੜਾ ਕੱਲ ਖਾ ਲੀਆਂ, ਤੈਨੂੰ ਹੀ ਛਡਾਉਂਦੀ ਨੇ ਮੈਂ ਬਾਚੀਆਂ ਸਕਾ ਲੀਆਂ।
ਹਾਂ ਬਈ,
ਉਹ ਲੱਭਣੀ ਪੈਣੀ ਏ ਕੋ ਮਾੜੀ ਚੰਗੀ ਕੁੜੀ ਵੇ, ਬਣਾਉਣੀ ਆ ਕੋ ਢੰਗ।
ਏ
ਮੈਂ ਕਿਹਾ ਲੱਭਣੀ ਹੀ ਪੈਣੀ ਏ ਕੋ ਮਾੜੀ ਚੰਗੀ ਕੁੜੀ,
ਉਹ ਠੀਕ ਨਹੀਂ ਹੈ।
ਠੀਕ ਹੈਗੀ ਹੈ, ਜ਼ਿਆਦਾ ਵੱਧਦੀ ਜਾਂਦੀ ਹੈ।
ਲੱਭਣੀ ਹੀ ਪੈਣੀ ਏ ਕੋ ਮਾੜੀ ਚੰਗੀ ਕੁੜੀ ਵੇ, ਬਣਾਉਣੀ ਆ ਕੋ ਢੰਗ। ਮੈਂ ਕਿਹਾ ਲੱਭਣੀ ਹੀ ਪੈਣੀ ਏ ਕੋ ਮਾੜੀ ਚੰਗੀ ਕੁੜੀ ਵੇ, ਬਣਾਉਣੀ ਆ ਕੋ ਢੰਗ। ਵੇ ਕਿੱਥੋਂ ਤੇਰੇ ਵਾਸਤੇ ਮੈਂ ਰਿਸ਼ਤਾ ਲਿਆਵਾਂ, ਵੇਲਾ ਫਿਰਦਾ ਏ ਨੰਗ। ਨਿੱਤ ਦੇ ਉਲਾਂਭਿਆਂ ਨੇ ਨਿੱਕਿਆ ਦਿਓਰਾ ਕੀਤਾ ਮਾਪਿਆਂ ਨੂੰ ਤੰਗ।
ਓਏ
ਨਿੱਤ ਦੇ ਉਲਾਂਭਿਆਂ ਨੇ ਨਿੱਕਿਆ ਦਿਓਰਾ ਕੀਤਾ ਮਾਪਿਆਂ ਨੂੰ।
ਹਾਂ ਬਈ, ਨਿੱਕੇ ਨੂੰ ਵਿਆਹੁਣਾ ਫਿਰੇ ਸੁੱਖਣਾ ਤੂੰ ਸੁੱਖ ਦੀ, ਲੱਲੂ ਪੰਜੂ ਕੁੜੀਆਂ ਦੇ ਸਾਕ ਫਿਰੇ ਪੁੱਛਦੀ। ਨਿੱਕੇ, ਹਾਂ ਬਈ, ਨਿੱਕੇ ਨੂੰ ਵਿਆਹੁਣਾ ਫਿਰੇ ਸੁੱਖਣਾ ਤੂੰ ਸੁੱਖ ਦੀ, ਲੱਲੂ ਪੰਜੂ ਕੁੜੀਆਂ ਦੇ ਸਾਕ ਫਿਰੇ ਪੁੱਛਦੀ। ਨੀ ਮਾਂ ਤੇਰੀ ਨੇ ਜਿਹੜਾ ਜੰਮਿਆ ਹੈ ਚੰਦ, ਭਾਬੀ ਚੰਦ ਬਾਰੇ ਸੋਚ। ਮਾਂ ਤੇਰੀ ਨੇ ਇੱਕ ਜੰਮਿਆ ਹੈ ਚੰਦ।